ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਮੰਗਿਆਲ ਦੇ ਮਿਨਹਾਸ ਪਰਿਵਾਰ ਦੇ ਵੱਲੋਂ ਇਸ ਸਾਲ ਵੀ ਛੱਤੀਵਾਂ ਹਕੀਮ ਖੁਸ਼ਹਾਲ ਸਿੰਘ ਯਾਦਗਾਰੀ ਕੈਂਪ ਲਗਾਇਆ ਗਿਆ, ਜਿਸ ਵਿੱਚ ਦਮਾ, ਨਜ਼ਲਾ ਤੇ ਟੌਂਸਿਲ ਵਰਗੀਆਂ ਬਿਮਾਰੀਆਂ ਦਾ ਇੱਕ ਵਾਰੀ ਦਵਾਈ ਖਾਣ ਤੇ ਸਫਲ ਇਲਾਜ ਹੁੰਦਾ ਹੈ, ਜਿਸ ਕਾਰਨ ਲੋਕ ਆਪਣੀ ਇਹ ਮਿਨਹਾਸ ਪਰਿਵਾਰ ਤੋਂ ਦਵਾਈ ਖਾਣ ਦੇ ਲਈ ਰਾਜਸਥਾਨ, ਦਿੱਲੀ, ਜੰਮੂ ਕਸ਼ਮੀਰ ਤੇ ਹਿਮਾਚਲ ਤੋਂ ਪਿੰਡ ਮੰਗਿਆਲ ਪਹੁੰਚਦੇ ਨੇ। ਦੱਸ ਦਈਏ ਕਿ ਇਸ ਦਵਾਈ ਦੀ ਵਿਧੀ ਕੱਤਕ ਦੀ ਪੂਰਨਮਾਸੀ ਮੌਕੇ ਚੰਦਰਮਾ ਦੀ ਰੋਸ਼ਨੀ ਦੇ ਵਿੱਚ ਮਰੀਜ਼ਾਂ ਨੂੰ ਸਫੇਦ ਕੱਪੜੇ ਪਵਾ ਕੇ ਖਿਲਾਈ ਜਾਂਦੀ ਹੈ, ਤਾਂ ਕਿ ਚੰਦਰਮਾ ਦੀ ਰੋਸ਼ਨੀ ਦੇ ਵਿੱਚ ਇਸ ਦਵਾਈ ਤੇ ਚੰਦਰਮਾ ਦੀ ਰੋਸ਼ਨੀ ਪਵੇ ਅਤੇ ਨਾਲ ਹੀ ਮਰੀਜ਼ ਨੂੰ ਸਫੇਦ ਕੱਪੜਿਆਂ ਦੇ ਨਾਲ ਇਹ ਚਾਂਦਨੀ ਰਾਤ ਆਪਣੀ ਕਿਰਨਾਂ ਦੇ ਰਾਹੀਂ ਇਸ ਦਵਾਈ ਨੂੰ ਮਰੀਜ਼ ਦੇ ਲਈ ਹੋਰ ਲਾਹੇਵੰਦ ਬਣਾ ਸਕਦੀਆਂ ਨੇ। ਦੱਸ ਦਈਏ ਕਿ ਪਿੰਡ ਮੰਗਿਆਲ ਦੇ ਮਿਨਹਾਸ ਪਰਿਵਾਰ ਪਿਛਲੇ ਦੋ ਸੌ ਤੇਤੀ ਸਾਲਾਂ ਤੋਂ ਪੀੜ੍ਹੀ ਦਰ ਪੀੜ੍ਹੀ ਆਪਣੇ ਇਲਾਕੇ ਦੇ ਮਰੀਜ਼ਾਂ ਦੀ ਸੇਵਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਮੌਕੇ ਮੁਫਤ ਦਿੱਤੀ ਜਾਂਦੀ ਹੈ, ਜਿਸ ਕਾਰਨ ਅੱਜ ਇਸ ਪਰਿਵਾਰ ਦਾ ਨਾਮ ਇਲਾਕੇ ਦੇ ਵਿੱਚ ਬਤੌਰ ਮੁਫਤ ਦਵਾਖਾਨਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ।
ਹਮ, ਅ, ਹਰ ਸਾਲ ਵੈਸੇ ਤਾਂ ਕਾਫੀ ਜ਼ਿਆਦਾ ਅਮ, ਮਰੀਜ਼ ਇੱਥੇ ਆਉਂਦੇ ਆ ਕਿਉਂਕਿ ਬ੍ਰੌਂਕੀਅਲ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਗਈ ਹੋਈ। ਇੱਕ ਤਾਂ ਤੁਸੀਂ ਦੇਖ ਸਕਦੇ ਹੋ ਕਿ ਏਅਰ ਪੋਲਿਊਸ਼ਨ ਹੋ ਗਿਆ ਹੈ ਤੇ ਉਹਦੇ ਕਰਕੇ, ਕਲਾਈਮੇਟ ਚੇਂਜ ਕਰਕੇ, ਜਿਵੇਂ ਅੱਜ ਕੱਲ੍ਹ ਵੀ ਤੁਸੀਂ ਦੇਖ ਰਹੇ ਹੋਵੋਗੇ ਕਿ ਕਿੰਨਾ ਸਮੋਗ ਹੋ ਰਿਹਾ ਹੈ ਔਰ ਫੋਗ ਵੀ, ਅਰਲੀ ਫੋਗ ਹੋ ਰਹੀ ਹੈ। ਅਸੀਂ ਉਹਨੂੰ ਫੋਗ ਕਹਿ ਰਹੇ ਹਾਂ, but that is a smog because there is no rainfall, ਜਿਹਦੇ ਕਰਕੇ ਸਾਰੀਆਂ ਪ੍ਰੋਬਲਮਸ ਵੀ ਵੱਧ ਰਹੀਆਂ ਹੈ ਔਰ ਡਿਜ਼ੀਜ਼ਸ ਵੀ ਵੱਧ ਰਹੀਆਂ। So means we feel blessed ਕਿ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ। ਮੇਰੇ ਬ੍ਰਦਰ ਹਕੀਮ ਹਰਵਿੰਦਰਪਾਲ ਸਿੰਘ ਅਹ ਇਹ ਹਰ ਸਾਲ ਕੈਂਪ ਲਗਾ ਰਹੇ ਹੈ ਤੇ ਕਿ ਫ੍ਰੀ ਕੈਂਪ ਹੁੰਦਾ ਹੈ ਔਰ ਮੀਨਸ ਇਹ ਇੱਕ ਆਯੁਰਵੈਦਿਕ ਟਰੀਟਮੈਂਟ ਹੈ। ਇਹ ਕੋਈ ਅਮ, ਜਾਦੂ ਜਾਂ ਕੁਛ ਇੱਦਾਂ ਦਾ ਉਹ ਨਹੀਂ ਹੈ, but it is very scientific. ਦਵਾਈ ਬਣਾਈ ਜਾਂਦੀ ਹੈ ਔਰ ਅਮ, ਖੀਰ ਬਣਾਉਂਦੇ ਆ।
Theory of
ਆ ਵੈਸੇ ਤਾਂ ਖੀਰ ਬਣਾਉਂਦੇ ਆ ਆਪਾਂ, ਪਰ ਉਹਦੇ ਚ ਪਾਰਟਿਕੂਲਰ ਇੱਕ ਅਲੱਗ ਤਰੀਕੇ ਦੇ ਚਾਵਲ ਯੂਜ਼ ਹੁੰਦੇ ਆ, ਅ, ਜਿਹਨੂੰ ਅਸੀਂ ਸੱਠੀ ਦੇ ਚਾਵਲ ਕਹਿੰਦੇ ਆ। ਉਹ ਇੱਥੇ ਨਹੀਂ ਮਿਲਦੇ ਆ, ਬਟ ਅਸੀਂ ਮੋਸਟਲੀ ਯੂਪੀ ਜਾਂ ਹਰਿਆਣਾ ਤੋਂ ਉਹਨਾਂ ਨੂੰ ਅ, ਮੰਗਵਾਉਂਦੇ ਆ ਤੇ ਦਿਨ ਵੇਲੇ ਖੀਰ ਬਣਾਈ ਜਾਂਦੀ ਆ। ਉਹਦੇ ਚ ਕੋਈ ਮੈਟਲ ਯੂਜ਼ ਨਹੀਂ ਹੁੰਦਾ, ਅਸੀਂ ਪਤੀਲੇ ਨਹੀਂ ਯੂਜ਼ ਕਰਦੇ ਆ। ਅ, ਉਹਦੇ ਚ ਯੂਜ਼ਲੀ ਜਿਹੜੀ ਮ- ਮਿੱਟੀ ਦੇ ਭਾਂਡੇ ਆ, ਉਹਦੀ ਜਿਹੜੀ ਤੌੜੀ ਹੁੰਦੀ ਹੈ ਜਾਂ ਚਾਟੀ ਹੁੰਦੀ ਹੈ, ਉਹਦੇ 'ਚ ਬਣਾਉਂਦੇ ਆ ਤੇ ਲੱਕੜੀ ਦਾ ਜਿਹੜੇ ਚਮਚ ਹੈ ਜਾਂ ਕੜਛੀਆਂ, ਉਹ ਯੂਜ਼ ਕਰਦੇ ਆ। ਤੇ ਫਿਰ ਰਾਤ ਨੂੰ ਉਹ ਜਿਹੜੀ ਖੀਰ ਹੈ, ਪੂਰੀ ਬਣਾਉਣ ਤੋਂ ਬਾਅਦ ਸੂਰਜ ਦੀਆਂ ਕਿਰਨਾਂ ਵਿੱਚ ਰੱਖਦੇ ਆ। ਉਹ ਤੋਂ ਬਾਅਦ ਉਹਦੇ 'ਚ ਮੈਡੀਸਿਨ ਪਾਈ ਜਾਂਦੀ ਹੈ ਜਿਹੜੀ ਜਿਹਦੇ ਕਰਕੇ ਉਹ ਖੀਰ ਇਫੈਕਟਿਵ ਹੁੰਦੀ ਹੈ ਔਰ ਉਹ ਜ਼ਿਆਦਾ ਜਾ ਕੇ ਫਿਰ ਉਹ ਹੈਲਪਫੁਲ ਹੁੰਦੀ ਹੈ ਪੇਸ਼ੈਂਟਸ ਲਈ।
ਮਰੀਜ਼ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਡੇ ਲੋਕਲ ਹੈ, ਸਰਾਊਂਡਿੰਗ ਏਰੀਆ ਜਿਹੜੇ ਬਾਹਰ ਵੀ ਰਹਿੰਦੇ ਹੈ, ਜਿਵੇਂ ਹੁਣ ਯੂਪੀ ਤੋਂ ਵੀ ਆਉਂਦੇ ਆ, ਅੱਜ ਦਿੱਲੀ ਤੋਂ ਵੀ ਅੱਜ ਆਏ ਹੋਏ ਸੀਗੇ ਪਿੱਛੇ, ਹਾਂ, ਜੰਮੂ ਕਸ਼ਮੀਰ ਦੇ ਵੀ ਆਏ ਆ।
ਤੇ ਜਿਹੜੇ ਵੀ ਹੁਣ ਜਿਵੇਂ ਕਈ ਲੋਕ ਬਾਹਰ ਵੀ ਚਲੇ ਗਏ ਹੋਏ ਆ, ਇਹਨਾਂ ਦਿਨਾਂ ਦੇ ਵਿੱਚ ਜਦੋਂ ਆਉਂਦੇ ਉਹ ਵੀ ਦਵਾਈ ਖਾਣ ਆਉਂਦੇ ਹੀ ਆ। ਇਹ ਤਾਂ ਆਯੁਰਵੈਦਿਕ ਨੁਸਖਾ ਹੈ ਨਾ, ਉਹ ਜੋ ਉਹਦੇ ਮੁਤਾਬਕ ਚੱਲਦਾ ਹੈ, ਉਹਦਾ ਉਹਦੇ ਨਾਲ ਹੀ ਬਣਾਈ ਜਾਂਦੀ ਹੈ ਇਹ।
ਕੀ ਹੈ?
ਆਯੁਰਵੈਦਿਕ ਜਿੰਨਾ ਕੁ ਹੁਣ ਮੈਂ ਦੱਸ ਸਕਦੀ ਹਾਂ ਕਿ ਮਿੱਟੀ ਦੇ ਭਾਂਡੇ ਦੇ ਵਿੱਚ ਬਣਾਈ ਜਾਂਦੀ ਹੈ। ਇਹ ਕੋਹਰਾ ਹੁੰਦਾ ਹੈ ਜਿਹੜਾ ਇਸ ਸਾਲ ਬਣਾਇਆ ਜਾਂਦਾ, ਨੈਕਸਟ ਈਅਰ ਉਹ ਨਹੀਂ ਇਸਤੇਮਾਲ ਹੋਏਗਾ। ਤੇ ਜਿਹੜੀ ਲੱਕੜੀ ਦੀ ਉਹਦੀ ਕੜਛੀ ਹੈ, ਉਹ ਵੀ ਨਵੀਂ ਲੱਗੇਗੀ, ਪਿਛਲੇ ਸਾਲ ਵਾਲੀ ਨਹੀਂ ਲੱਗੇਗੀ ਉਹ। ਤੇ ਚੁੱਲ੍ਹਿਆਂ ਤੇ ਬਣਾਈ ਜਾਂਦੀ ਹੈ ਇਹ। ਤੇ ਲੱਕੜ ਤਾਂ ਨੋਰਮਲ ਜਿੱਦਾਂ ਸਾਡੀ ਲੱਕੜਾਂ, ਸੁੱਕੀ ਲੱਕੜ ਹੋਣੀ ਚਾਹੀਦੀ ਹੈ, ਉਹ ਚੱਲਦੀ ਹੈ। ਉਹ ਸੱਠੀ ਦੇ ਚਾਵਲ ਹੈ ਨਾ, ਉਹ ਸੱਠੀ ਦੇ ਚਾਵਲ ਹੈ। ਇਹ ਸਾਡੇ ਇਲਾਕੇ 'ਚ ਤਾਂ ਨਹੀਂ ਹੁੰਦੇ ਇਹ, ਇਹ ਸ਼ਾਇਦ ਯੂਪੀ ਦੇ ਵਿੱਚ ਹੀ ਹੁੰਦੇ ਆ ਕੁਛ। ਮੈਂ ਪਿੱਛੇ ਹਿਮਾਚਲ 'ਚ ਵੀ ਸੁਣਿਆ ਸੀ, ਕਨਫਰਮ ਨਹੀਂ ਹੋਇਆ ਕਿ ਹਿਮਾਚਲ 'ਚ ਵੀ ਹੋ ਰਿਹਾ ਕਿ ਨਹੀਂ ਹੋ ਰਿਹਾ ਇਹ।
ਮੈਂ ਸਰ, ਮੇਰਾ ਨਾਮ ਜਗਤ ਰਾਮ ਹੈ, ਪਿੰਡ ਮੇਰਾ ਬੀਕਾਪੁਰ ਬਰਾਰੀ ਹੈ ਜੀ। ਤੇ ਇੱਥੇ ਮੈਂ ਚੌਵੀ ਪੱਚੀ ਸਾਲ ਤੋਂ ਜੁੜਿਆ ਵਾ ਜੀ ਇਸ ਕੈਂਪ ਦੇ ਮਿਸ਼ਨ ਨਾਲ। ਤੇ ਇੱਥੇ ਕਦੇ ਚਾਰ ਹਜ਼ਾਰ ਲੋਕ ਵੀ ਆ ਜਾਂਦੇ, ਕਦੇ ਪੰਜ ਹਜ਼ਾਰ ਵੀ ਹੋ ਜਾਂਦੇ। ਅੱਜ ਲੱਗਦਾ ਵੀ ਦੋ ਹਜ਼ਾਰ ਦੇ ਨੇੜੇ ਤੇੜੇ ਅੱਜ ਵੀ ਸੀ ਲੋਕ। ਤੇ ਲੋਕਾਂ ਦੇ ਦੱਸਣ ਤੋਂ ਹੀ ਪਤਾ ਲੱਗਦਾ, ਜਾਂ ਅਸੀਂ ਵੀ ਦੇਖਦੇ ਹਾਂ ਵੀ ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਐਲਰਜੀ ਦੀਆਂ, ਰੇਸ਼ਾ ਜ਼ੁਕਾਮ ਦੀਆਂ, ਮੌਸਮ ਚੇਂਜ ਹੁੰਦਾ ਤੇ ਉਹਨਾਂ ਤੋਂ ਰਾਹਤ ਮਿਲਦੀ। ਇਸ ਤਰ੍ਹਾਂ ਦਾ ਕੈਂਪ ਸ਼ਾਇਦ ਕਿਤੇ ਹੀ ਹੋਵੇ ਸਾਡੀ ਸਟੇਟ 'ਚ। ਇੱਥੇ ਫ੍ਰੀ ਇਲਾਜ ਹੈ, ਕੋਈ ਪੈਸਾ ਨਹੀਂ, ਕੋਈ ਕਿਸੇ ਪਰ ਕੋਈ ਬੰਦਿਸ਼ ਨਹੀਂ, ਕੋਈ ਅਹਿਸਾਨ ਨਹੀਂ ਕਿਸੇ ਨੂੰ, ਕਿਸੇ ਤੋਂ ਬਗਾਰ ਨਹੀਂ ਲਈ ਜਾਂਦੀ, ਪੈਸਾ ਨਹੀਂ ਲਿਆ ਜਾਂਦਾ। ਇਹ ਕੈਂਪ ਜੀ ਗੁਰੂ ਨਾਨਕ ਬਰਥਡੇ ਤੇ ਕੱਤਕ ਦੀ ਪੁੰਨਿਆ ਨੂੰ ਲੱਗਦਾ ਜੀ, ਪਿੰਡ ਮੰਗੇਵਾਲ 'ਚ ਸਰਦਾਰ ਹਕੀਮ ਸ- ਹਰਮਿੰਦਰਪਾਲ ਸਿੰਘ ਦੀ ਅਗਵਾਈ ਵਿੱਚ। ਤੇ ਇਹਨਾਂ ਦਾ ਸਾਰਾ ਪਰਿਵਾਰ ਬੜਾ ਸਹਿਯੋਗ ਕਰਦਾ ਇਹਨਾਂ ਦਾ। ਤੇ ਹੋਰ ਜਿੱਥੇ ਇਹਨਾਂ ਦਾ ਪਸਾਰ ਹੈ, ਲੋਕਾਂ ਦੇ ਵਿੱਚ ਨਾਂ ਹੈ, ਲੋਕਾਂ ਦੇ ਮਨਾਂ 'ਚ, ਉਹ ਲੋਕ ਵੀ ਇਹਨਾਂ ਨੂੰ ਸਹਿਯੋਗ ਕਰਦੇ ਆ।
ਕਿੰਨੇ ਕੁ ਸਾਲ?
ਮੈਂ ਸਰ ਕੋਈ ਚੌਵੀ ਪੱਚੀ ਕੁ ਸਾਲ ਤੋਂ ਨਾਲ ਜੁੜਿਆ ਵਾ ਜੀ।
ਛੱਤੀਵਾਂ ਹਕੀਮ ਖੁਸ਼ਹਾਲ ਸਿੰਘ ਯਾਦਗਾਰੀ ਦਮਾ, ਨਜ਼ਲਾ, ਖਾਂਸੀ, ਜ਼ੁਕਾਮ ਆਦਿਕ ਬਿਮਾਰੀਆਂ ਦਾ ਜਿਹੜਾ ਕੈਂਪ ਹੈ, ਇਹ ਮਾਤਾ ਰਜਿੰਦਰ ਕੌਰ ਜੀ ਦੀ ਅਗਵਾਈ ਹੇਠ ਹਰ ਸਾਲ ਲਗਾਇਆ ਜਾਂਦਾ ਹੈ। ਉਹਨਾਂ ਦੀ ਆਸ਼ੀਰਵਾਦ ਨਾਲ, ਬਜ਼ੁਰਗਾਂ ਦੀ ਆਸ਼ੀਰਵਾਦ ਨਾਲ ਇਹ ਕੈਂਪ ਲਗਾਇਆ ਜਾਂਦਾ ਹੈ।